ਪੰਜਾਬ ਸਰਕਾਰ ਨੂੰ ਹਾਈ ਕੋਰਟ ਤੋਂ ਅੱਜ ਵੱਡੀ ਰਾਹਤ ਮਿਲੀ ਹੈ। ਜੀ ਹਾਂ, ਇੱਕ ਹਜ਼ਾਰ ਇੱਕ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨਸ ਦੀ ਭਰਤੀ ਨੂੰ ਹਾਈ ਕੋਰਟ ਨੇ ਹੁਣ ਹਰੀ ਝੰਡੀ ਦੇ ਦਿੱਤੀ ਹੈ। ਸੋ ਇੱਥੇ ਇੱਕ ਵੱਡੀ ਰਾਹਤ ਮਿਲੀ ਹੈ ਪੰਜਾਬ ਸਰਕਾਰ ਨੂੰ, ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਸਿੰਗਲ ਬੈਂਚ ਵੱਲੋਂ ਭਰਤੀ ਰੱਦ ਕੀਤੇ ਜਾਣ ਦੇ ਆਦੇਸ਼ ਨੂੰ ਡਬਲ ਬੈਂਚ ਨੇ ਰੱਦ ਕਰ ਦਿੱਤਾ ਹੈ। ਸੋ ਇੱਥੇ ਹੁਣ ਇੱਕ ਹਜ਼ਾਰ ਇੱਕ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਦੀ ਭਰਤੀ ਨੂੰ ਲੈ ਕੇ ਹੁਣ ਰਾਹ ਪੱਧਰਾ ਹੋ ਗਿਆ ਤੇ ਹਾਈ ਕੋਰਟ ਨੇ ਇਸ ਨੂੰ ਲੈ ਕੇ ਹਰੀ ਝੰਡੀ ਦਿੱਤੀ ਹੈ। ਦੱਸ ਦਈਏ ਕਿ ਸਿੰਗਲ ਬੈਂਚ ਵੱਲੋਂ ਜੋ ਭਰਤੀ ਤੇ ਰੱਦ ਕੀਤੀ ਗਈ ਸੀ, ਉਸ ਆਦੇਸ਼ ਨੂੰ ਡਬਲ ਬੈਂਚ ਨੇ ਰੱਦ ਕਰ ਦਿੱਤਾ ਹੈ। ਦੋ ਹਜ਼ਾਰ ਇੱਕੀ ਦੀਆਂ ਭਰਤੀਆਂ ਦਾ ਮਾਮਲਾ ਹਾਈ ਕੋਰਟ ਦੇ ਵਿੱਚ ਪੈਂਡਿੰਗ ਸੀ। ਚਾਰ ਸੌ ਚੁਰਾਸੀ ਉਮੀਦਵਾਰਾਂ ਦੇ ਦੋ ਸਾਲ ਪਹਿਲਾਂ ਜੁਆਇਨ ਕਰਨਾ ਦੇ ਬਾਵਜੂਦ ਵੀ ਪੋਸਟਿੰਗ ਨਹੀਂ ਮਿਲੀ ਸੀ। ਸਿਰਫ ਇੱਕ ਸੌ ਪੈਂਤੀ ਉਮੀਦਵਾਰਾਂ ਨੂੰ ਹੀ ਇਹ ਪੋਸਟਿੰਗ ਮਿਲੀ ਸੀ ਤੇ ਮਾਮਲਾ ਕੋਰਟ ਵਿੱਚ ਪਹੁੰਚਿਆ ਤਾਂ ਹੁਣ ਇੱਕ ਹਜ਼ਾਰ ਇੱਕ ਸੌ ਅਠਵੰਜਾ ਪ੍ਰੋਫੈਸਰਸ ਅਤੇ ਲਾਇਬ੍ਰੇਰੀਅਨਸ ਦੀ ਭਰਤੀ ਨੂੰ ਕੋਰਟ ਨੇ ਇੱਥੇ ਝੰਡੀ ਦੇ ਦਿੱਤੀ ਹੈ। ਇੱਥੇ ਦੋ ਹਜ਼ਾਰ ਇੱਕੀ ਦੀ ਭਰਤੀਆਂ ਦਾ ਇਹ ਮਾਮਲਾ, ਜਿਸ ਵਿੱਚ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਪੈਂਡਿੰਗ ਸੀ, ਤੇ ਹੁਣ ਇਹਨਾਂ ਤਮਾਮ ਜੋ ਇੱਕ ਹਜ਼ਾਰ ਇੱਕ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਨੇ, ਉਹਨਾਂ ਦੀ ਭਰਤੀ ਨੂੰ ਹੁਣ ਇਹ ਰਾਹ ਜਿਹੜਾ ਮਿਲ ਚੁੱਕਿਆ ਹੈ, ਹਰੀ ਝੰਡੀ ਕੋਰਟ ਨੇ ਦੇ ਦਿੱਤੀ ਹੈ। ਇੱਕ ਵੱਡੀ ਰਾਹਤ ਪੰਜਾਬ ਸਰਕਾਰ ਲਈ ਵੀ ਇੱਥੇ ਹੈ। ਸਿੰਗਲ ਬੈਂਚ ਵੱਲੋਂ ਹਾਲਾਂਕਿ ਇਹ ਭਰਤੀ ਰੱਦ ਕੀਤੀ ਗਈ ਸੀ, ਲੇਕਿਨ ਇਸ ਆਦੇਸ਼ ਨੂੰ ਡਬਲ ਬੈਂਚ ਨੇ, ਜਿਸ ਨੇ ਸੁਣਵਾਈ ਕੀਤੀ ਹੈ, ਉਸਨੇ ਰੱਦ ਕਰ ਦਿੱਤਾ ਹੈ। ਦੋ ਹਜ਼ਾਰ ਇੱਕੀ ਦੀਆਂ ਭਰਤੀਆਂ ਦਾ ਮਾਮਲਾ ਹਾਈ ਕੋਰਟ ਦੇ ਵਿੱਚ ਦੱਸ ਦਈਏ ਕਿ ਪੈਂਡਿੰਗ ਸੀ, ਸੋ ਇੱਥੇ ਹੁਣ ਇਸ ਮਾਮਲੇ ਵਿੱਚ ਸੁਣਵਾਈ ਹੋਈ ਹੈ।
ਸੀ ਜੋ ਪਹਿਲਾਂ ਸਰਕਾਰ ਆਈ ਸੀ, ਉਸ ਤੋਂ ਬਾਅਦ ਇਹ ਚੈਲੰਜ ਕਰਤੀ ਸੀ ਉਹ ਕੈਂਡੀਡੇਟਸ ਨੇ ਜਿਹੜੇ ਨਹੀਂ ਸਕਸੈਸਫੁਲ ਹੋਏ ਸੀ, ਤੇ ਲਰਨਡ ਸਿੰਗਲ ਜੱਜ ਨੇ ਉਹਨਾਂ ਦੀ ਸਾਰੀ ਭਰਤੀ ਕੈਂਸਲ ਕਰਤੀ ਸੀ, which was challenged now by the persons who were affected. ਤੇ ਅੱਜ ਡਿਵੀਜ਼ਨ ਬੈਂਚ ਨੇ ਫੈਸਲਾ ਰਾਖਵਾਂ ਰੱਖਿਆ ਸੀ, ਜਿਹਦਾ ਅੱਜ ਫੈਸਲਾ ਆਇਆ। ਉਹਨਾਂ ਨੇ ਸਾਡੀ ਐਲ ਪੀ ਏ ਹੈ ਜੋ ਅਲਾਓ ਕਰ ਦਿੱਤੀ ਹੈ। ਅਲਾਓ ਕਰ ਦਿੱਤੀ ਹੈ ਮਤਲਬ ਜੋ ਪ੍ਰੋਫੈਸਰ ਭਰਤੀ ਹੋਈ ਸੀ, ਉਸ ਭਰਤੀ ਨੂੰ ਸਹੀ ਠਹਿਰਾਉਂਦੇ ਹੋਏ ਇਹਨਾਂ ਨੇ ਕੰਟੀਨਿਊ ਹੋਣ ਦੇ ਆਰਡਰ ਦਿੱਤੇ ਨੇ।
ਇਹਦੇ ਵਿੱਚ ਅਪੀਲ ਪੰਜਾਬ ਸਰਕਾਰ ਦੀ ਵੀ ਸੀਗੇ ਤੇ ਕੈਂਡੀਡੇਟ ਦੇ,
ਇਹਦੇ ਵਿੱਚ ਪਹਿਲਾਂ ਕੈਂਡੀਡੇਟਸ ਨੇ ਪਾਈ ਸੀ ਜੀ, ਫਿਰ ਉਹ ਤਿੰਨ ਚਾਰ ਰਿਟਾਂ ਬਣ ਗਈਆਂ ਸੀ, ਬੰਚ ਬਣ ਗਿਆ ਸੀ। ਉਦੋਂ ਬਾਅਦ ਸਰਕਾਰ ਵੀ ਆ ਗਈ ਸੀ, ਉਹਨਾਂ ਨੇ ਵੀ ਚੈਲੰਜ ਕੀਤਾ ਸੀ। ਜੋ ਭਰਤੀ ਹੋਈ ਹੈ, ਠੀਕ ਹੋਈ ਹੈ।
ਕਿਉਂਕਿ ਇਹਦੇ 'ਚ ਕਈ ਅਪਾਇੰਟਮੈਂਟਸ ਤਾਂ ਹੋ ਚੁੱਕੀਆਂ ਸੀਗੀਆਂ, ਸਿਰਫ ਟਰਾਂਸਫਰ, ਉਹ ਸਿਰਫ ਪੋਸਟਿੰਗ ਆਰਡਰ ਦੇਣੇ ਸੀਗੇ।
ਹਾਂ, ਮੇਜਰ ਅਪਾਇੰਟਮੈਂਟਸ ਹੋ ਚੁੱਕੀਆਂ ਸੀ, ਬਹੁਤ ਹੀ ਘੱਟ ਫਿਗਰ ਸੀ ਜੋ ਹਜੇ ਜਿਨ੍ਹਾਂ ਨੇ ਜੁਆਇਨ ਨਹੀਂ ਕੀਤਾ ਸੀ, ਤਾਂ ਹੁਣ ਸਭ ਨੂੰ ਅਲਾਉ ਕਰ ਦਿੱਤਾ ਹੈ।
ਸਾਰਿਆਂ ਨੂੰ ਸਾਰਿਆਂ ਨੂੰ ਜਲਦੀ ਤੋਂ ਜਲਦੀ ਅਪਾਇੰਟਮੈਂਟ।
ਹਾਂਜੀ, ਸਭ ਨੂੰ ਅਲਾਉ।
ਪ੍ਰੀਤ ਮਹਿਤਾ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਚੁੱਕੇ ਨੇ। ਪ੍ਰੀਤ, ਬੜੀ ਵੱਡੀ ਰਾਹਤ ਹੈ ਉਹਨਾਂ ਇੱਕ ਹਜ਼ਾਰ ਇੱਕ ਸੌ ਅਠਵੰਜਾ ਸਹਾਇਕ ਪ੍ਰੋਫੈਸਰਸ ਤੇ ਲਾਇਬ੍ਰੇਰੀਅਨਸ ਦੇ ਲਈ, ਜਿਨ੍ਹਾਂ ਦੀ ਹੁਣ ਭਰਤੀ ਜਿਹੜੀ ਹੋ ਪਾਏਗੀ।
ਜੀ ਬਿਲਕੁਲ, ਦੇਖੋ ਕਿ ਦੋ ਸਾਲ ਹੋ ਗਏ ਸੀਗੇ ਕਿਉਂਕਿ ਸਿੰਗਲ ਬੈਂਚ ਨੇ ਸਾਰੀ ਸਾਰੀ ਅਪਾਇੰਟਮੈਂਟ ਰੱਦ ਕਰਤੀਆਂ ਸੀਗੀਆਂ। ਇਹਦੇ ਵਿੱਚ ਹਾਲਾਂਕਿ ਜਦੋਂ ਸਿੰਗਲ ਬੈਂਚ ਨੇ ਰੱਦ ਕੀਤੀਆਂ ਸੀਗੀਆਂ, ਉਦੋਂ ਛੇ ਸੌ ਨੌਂ, ਗਿਆਰਾਂ ਸੌ ਅਠਵੰਜਾ ਵਿੱਚੋਂ ਛੇ ਸੌ ਨੌਂ ਜੁਆਇਨ ਕਰ ਚੁੱਕੇ ਸੀ ਔਰ ਇੱਕ ਸੌ ਪੈਂਤੀ ਨੂੰ ਸਟੇਸ਼ਨ ਵੀ ਅਲਾਟ ਹੋ ਗਿਆ ਸੀ, ਲੇਕਿਨ ਜਿਵੇਂ ਹੀ ਰੱਦ ਹੋ ਜਾਂਦੀ ਹੈ ਤੇ ਸਾਰੀਆਂ ਅਪਾਇੰਟਮੈਂਟਾਂ ਰੱਦ ਹੋ ਗਈਆਂ। ਲੇਕਿਨ ਉਹ ਤੋਂ ਬਾਅਦ ਪੰਜਾਬ ਸਰਕਾਰ ਤੇ ਜਿੰਨੇ ਵੀ ਇਹ ਜਿਹੜੇ ਸਿਲੈਕਟਡ ਕੈਂਡੀਡੇਟ ਸੀ, ਇਹਨਾਂ ਨੇ ਡਬਲ ਬੈਂਚ 'ਚ ਅਪੀਲ ਕੀਤੀ ਤੇ ਡਬਲ ਬੈਂਚ ਨੇ ਯਥਾ ਸਥਿਤੀ ਬਣਾਏ ਰੱਖਣ ਦੇ ਆਰਡਰ ਕਰਤੇ। ਇਹਦੇ ਨਾਲ ਇਹ ਹੋਇਆ ਕਿ ਸਿਰਫ ਇੱਕ ਸੌ ਪੈਂਤੀ ਜਿਹੜੇ ਜੁਆਇਨ ਕਰ ਗਏ ਸੀ ਉਹੀ ਰਹਿ ਗਏ ਸੀ, ਲੇਕਿਨ ਉਹ ਵੀ ਸਰਕਾਰੀ ਕਰਮਚਾਰੀ ਨਹੀਂ ਮੰਨੇ ਜਾ ਰਹੇ ਸੀ। ਪੰਜਾਬ ਸਰਕਾਰ ਨੇ ਕਿਹਾ ਸੀਗਾ ਕਿ ਕਾਲਜਿਸ ਵਿੱਚ, ਸਾਡੇ ਸਾਰੇ ਸਰਕਾਰੀ ਕਾਲਜਿਸ ਵਿੱਚ ਟੀਚਰਾਂ ਦੀ ਭਾਰੀ ਕਮੀ ਹੈਗੀ ਹੈ ਤੇ ਸਾਨੂੰ ਇਹ ਅਲਾਉ ਕੀਤਾ ਜਾਵੇ ਤਾਂ ਕਿ ਇਹਨਾਂ ਸਾਰਿਆਂ ਦੀ ਅਪਾਇੰਟਮੈਂਟ ਹੋ ਸਕੇ।
ਇਹ ਚੱਲ ਰਹੀ ਸੀ ਕਾਫੀ ਦੇਰ ਦੀ ਪਟੀਸ਼ਨ ਡਬਲ ਬੈਂਚ ਕੋਲੇ, ਤੇ ਅੱਜ ਡਬਲ ਬੈਂਚ ਨੇ ਤੇ ਕਾਫੀ ਸਾਰੀ ਪਟੀਸ਼ਨ ਸੀ ਜਿਹਦੇ ਆਪਣਾ ਫੈਸਲਾ ਸੁਣਾਉਂਦੇ ਹੋਏ ਇਹ ਗਿਆਰਾਂ ਸੌ ਅਠਵੰਜਾ ਟੀਚਰਸ, ਪ੍ਰੋਫੈਸਰ, ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀ ਦੀ ਭਰਤੀ ਨੂੰ ਹਰੀ ਝੰਡੀ ਦਿੱਤੀ ਹੈ। ਬਾਕੀ ਡਿਟੇਲਡ ਆਰਡਰ ਕੀ ਹੈਗੇ ਨੇ, ਕਿਸ ਆਧਾਰ ਤੇ ਡਬਲ ਬੈਂਚ ਨੇ ਸਾਰੀਆਂ ਅਪਾਇੰਟਮੈਂਟਸ ਨੂੰ ਅਲਾਉ ਕੀਤਾ, ਇਹ ਸ਼ਾਮ ਤੱਕ ਪਤਾ ਚੱਲ ਜਾਏਗਾ ਜੀ।
ਕਦੋਂ ਤੋਂ ਇਹਨਾਂ ਦੀ ਭਰਤੀ ਜਿਹੜੀ ਹੈ ਉਹ ਹੋ ਪਾਏਗੀ, ਇਸ ਬਾਰੇ ਕੋਈ ਅਪਡੇਟ ਹੈ ਹਾਲੇ?
ਦੇਖੋ, ਇਹ ਜਦੋਂ ਜਦੋਂ ਹੁਣ ਡਬਲ ਬੈਂਚ ਨੇ ਅਲਾਉ ਹੀ ਕਰਤੀਆਂ ਤਾਂ ਸਰਕਾਰ ਇਮੀਡੀਏਟਲੀ ਇਹਨਾਂ ਨੂੰ ਭਰਤੀ ਕਰ ਸਕਦੀ ਹੈ, ਕਿਉਂਕਿ ਸਿੰਗਲ ਬੈਂਚ ਜੋ ਕਿਉਂਕਿ ਜਿਹੜਾ ਇਸ਼ੂ ਸੀਗਾ ਉਹ ਇਹ ਸੀਗਾ ਕਿ ਜਿਹੜੀ ਇਹਨਾਂ ਨੇ ਕੁਆਲੀਫਿਕੇਸ਼ਨ ਬਣਾਈ ਸੀ ਕਿ ਜਦੋਂ ਪਹਿਲਾਂ ਸਰਕਾਰ ਸੀਗੀ ਉਹਨਾਂ ਨੇ ਇਹ ਕੀਤਾ ਸੀਗਾ ਕਿ ਇਹ ਅਪਾਇੰਟਮੈਂਟ ਜਿਹੜੀ ਸਿਰਫ ਉਹੀ ਭਾਗ ਲੈ ਸਕਦੇ ਸੀ ਜਿਹੜੇ ਕਿਸੇ ਵੀ ਸਰਕਾਰੀ ਕਾਲਜ 'ਚ ਚਾਹੇ ਪਾਰਟ ਟਾਈਮ ਸੀਗੇ, ਚਾਹੇ ਗੈਸਟ ਫੈਕਲਟੀ ਸੀ ਜਾਂ ਟੈਂਪਰੇਰੀ ਕੰਮ ਕਰ ਰਹੇ ਸੀਗੇ। ਉਹਨਾਂ ਨੂੰ ਪੰਜ ਪਰਸੈਂਟ ਪੰਜ ਨੰਬਰ ਐਕਸਟਰਾ ਦਿੱਤੇ ਜਾ ਰਹੇ ਸੀ, ਜਿਹਨੂੰ ਚੈਲੰਜ ਕੀਤਾ ਸੀਗਾ, ਜਿਹਨੂੰ ਸਿੰਗਲ ਬੈਂਚ ਨੇ ਕੁਐਸ਼ ਕਰਤਾ ਸੀਗਾ। ਹੁਣ ਜਦੋਂ ਡਬਲ ਬੈਂਚ ਨੇ ਅਲਾਉ ਕਰਤਾ ਤਾਂ ਸਰਕਾਰ ਇਮੀਡੀਏਟਲੀ ਇਹ ਭਰਤੀਆਂ ਅੱਗੇ ਕਰ ਸਕਦੀ ਹੈ। ਹਾਲਾਂਕਿ ਛੇ ਸੌ ਨੌ ਜੁਆਇਨ ਕਰ ਚੁੱਕੇ ਸੀ, ਲੇਕਿਨ ਉਹ ਸਿਰਫ ਜੁਆਇਨ ਕਰ ਚੁੱਕੇ ਸੀ, ਉਹਨਾਂ ਨੂੰ ਸਟੇਸ਼ਨ ਅਲਾਟ ਨਹੀਂ ਹੋਇਆ ਸੀਗਾ। ਹੁਣ ਪੂਰੇ ਦੇ ਪੂਰੇ ਗਿਆਰਾਂ ਸੌ ਅਠਵੰਜਾ ਜਿਹੜੇ ਹੈਗੇ ਨੇ ਉਹਨਾਂ ਨੂੰ ਹੁਣ ਸਟੇਸ਼ਨ ਦੇ ਅਲਾਟ ਹੋ ਜਾਣਗੇ ਤੇ ਅਪਾਇੰਟਮੈਂਟ ਲੈਟਰ ਉਹਨਾਂ ਸਾਰਿਆਂ ਨੂੰ ਮਿਲ ਜਾਣਗੇ ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਦੇ ਲਈ। ਸੋ ਫਿਲਹਾਲ ਪੰਜਾਬ ਸਰਕਾਰ ਨੂੰ ਹਾਈ ਕੋਰਟ ਤੋਂ ਇੱਥੇ ਵੱਡੀ ਰਾਹਤ ਹੈ, ਉਹ ਤੇ ਇੱਕ ਹਜ਼ਾਰ ਇੱਕ ਸੌ ਅਠਵੰਜਾ ਪ੍ਰੋਫੈਸਰਸ ਦੀ ਭਰਤੀ ਤੇ ਲਾਇਬ੍ਰੇਰੀਅਨਸ ਦੀ ਭਰਤੀ ਨੂੰ ਵੀ ਜਿਹੜੀ ਹਰੀ ਝੰਡੀ ਹੁਣ ਮਿਲ ਗਈ ਹੈ। ਇਸ ਬਾਰੇ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਨੇ ਟਵੀਟ ਵੀ ਕੀਤਾ। ਉਹਨਾਂ ਲਿਖਿਆ, ਇੱਕ ਹਜ਼ਾਰ ਇੱਕ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਦੇ ਸਮੂਹ ਮੈਂਬਰਾਂ ਨੂੰ ਅਦਾਲਤ ਦਾ ਫੈਸਲਾ ਉਹਨਾਂ ਦੇ ਹੱਕ ਵਿੱਚ ਆਉਣ ਤੇ ਤਹਿ ਦਿਲੋਂ ਵਧਾਈਆਂ। ਇਸ ਮੌਕੇ ਇੱਕ ਹਜ਼ਾਰ ਇੱਕ ਸੌ ਅਠਵੰਜਾ ਫਰੰਟ ਦੀ ਪ੍ਰਧਾਨ ਪ੍ਰੋਫੈਸਰ ਜਸਵਿੰਦਰ ਕੌਰ ਦੀ ਹਿੰਮਤ ਅਤੇ ਜਜ਼ਬੇ ਨੂੰ ਸਲਾਮ ਕਰਦਾ ਹਾਂ, ਜਿਨ੍ਹਾਂ ਨੇ ਅਪਾਹਜ ਹੋਣ ਦੇ ਬਾਵਜੂਦ ਅਤੇ ਆਪਣੀ ਛੋਟੀ ਬੇਟੀ ਦੇ ਨਾਲ ਇਹ ਸੰਘਰਸ਼ ਡਟ ਕੇ ਲੜਿਆ। ਅੱਜ ਇਸ ਫੈਸਲੇ ਦੀ ਉਡੀਕ ਕਰਦੇ ਹਾਰ ਕੇ ਖੁਦਕੁਸ਼ੀ ਕਰਨ ਵਾਲੀ ਭੈਣ ਪ੍ਰੋਫੈਸਰ ਬਲਵਿੰਦਰ ਕੌਰ ਨੂੰ ਵੀ ਯਾਦ ਕਰਦਾ ਹਾਂ। ਪ੍ਰੋਫੈਸਰ ਜਸਵਿੰਦਰ ਕੌਰ ਅਤੇ ਸਮੂਹ ਇੱਕ ਹਜ਼ਾਰ ਇੱਕ ਸੌ ਅਠਵੰਜਾ ਫਰੰਟ ਦੇ ਮੈਂਬਰਾਂ ਦੀ ਦੇ ਕੇ ਅਤੇ ਸੰਘਰਸ਼ ਕਰਨ ਦੇ ਜਜ਼ਬੇ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਇਕੱਠਿਆਂ ਸੰਘਰਸ਼ ਕਰ ਆਪਣੇ ਹੱਕਾਂ ਦੀ ਹਰ ਲੜਾਈ ਅਸੀਂ ਜਿੱਤ ਸਕਦੇ ਹਾਂ। ਇੱਕ ਵਾਰ ਫਿਰ ਸਭ ਨੂੰ ਤਹਿ ਦਿਲੋਂ ਸ਼ੁਭਕਾਮਨਾਵਾਂ ਭੇਟ ਕਰਦਾ ਹਾਂ ਅਤੇ ਮੈਨੂੰ ਪੂਰਾ ਆਸ ਹੈ ਕਿ ਤੁਸੀਂ ਸਭ ਪੰਜਾਬ ਦੀ ਉਸ ਸਿੱਖਿਆ ਨੂੰ ਮਿਆਰੀ ਅਤੇ ਅਗਾਂਹ ਵਧੂ ਬਣਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਰਹਿਣ ਦਿਓਗੇ। ਇਹ ਟਵੀਟ ਕੀਤਾ ਬਿਕਰਮ ਸਿੰਘ ਮਜੀਠੀਆ ਨੇ ਔਰ ਅੱਜ ਦੇ ਇਸ ਫੈਸਲੇ ਨੂੰ ਲੈ ਕੇ ਉਹਨਾਂ ਤਮਾਮ ਜਿਨ੍ਹਾਂ ਲੋਕਾਂ ਨੇ ਸੰਘਰਸ਼ ਕੀਤਾ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਹੈ।